ਬਾਪੂ ਸਖੀ ਰਾਮ ਜੀ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਜੀ, ਤੇ ਸਾਰੇ ਸਾਧ ਸੰਗਤ ਦਾ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਜੀ। ਸਾਲਾਨਾ ਮੇਲੇ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਜੀ। ਜੈਕਾਰਾ ਬਾਪੂ ਸਖੀ ਰਾਮ ਸਰਕਾਰ ਦਾ, ਬਹੁਤ ਸੱਚੇ ਦਰਬਾਰ ਕੀ ਜੈ। ਤੇ ਸਾਡੇ ਬਾਬਾ ਜੀ ਕਾਲਾ ਸ਼ਾਹ ਜੀ, ਉਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ, thank you. ਜੈਕਾਰਾ ਰਾਜ ਸਾਹਿਬ ਸਰਕਾਰ ਦਾ, ਬਹੁਤ ਸੱਚੇ ਦਰਬਾਰ ਕੀ ਜੈ। ਆ ਹੋ ਰਾਜੇ ਨੇ ਮੈਨੂੰ ਸਭ ਕੁਝ ਦਿੱਤਾ, ਰਾਜੇ ਨਹੀਂ ਦੇਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਲੈ ਵੀ ਆਜੋ ਉਸਤਾਦ ਜੀ। ਹੋ ਰਾਜੇ ਨੇ ਮੈਨੂੰ ਸਭ ਕੁਝ ਦਿੱਤਾ, ਰਾਜੇ ਨਹੀਂ ਦੇਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਹੋ ਰਾਜੇ ਨੇ ਮੈਨੂੰ ਸਭ ਕੁਝ ਦਿੱਤਾ, ਰਾਜੇ ਨਹੀਂ ਦੇਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਹੋ ਪਿੰਡ ਚ ਨਾ ਸੀ ਕਦੇ ਕਦਰ ਨਾ ਹੋਈ, ਰਾਜਾ ਸਾਹਿਬ ਜੀ ਨੇ ਸੁਣੀ ਆਪੇ ਸਾਡੀ ਅਰਜ਼ੋਈ, ਸਾਡੀ ਅਰਜ਼ੋਈ। ਦਿਨ ਰਾਤ ਹਰ ਵੇਲੇ ਜੈ ਰਾਜੇ ਦੀ ਮੈਂ ਕਹਿਣਾ, ਦਿਨ ਰਾਤ ਹਰ ਵੇਲੇ ਜੈ ਰਾਜੇ ਦੀ ਮੈਂ ਕਹਿਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਉਹ ਹਰ ਵੇਲੇ ਸਾਡੇ ਮੂੰਹ ਤੇ ਜੈ ਰਾਜਾ ਜੀ ਦੀ ਰਹਿੰਦੀ ਐ, ਬੰਦੇ ਪੁੱਤਰਾਂ ਦੀ ਦਾਤ ਰਾਜਾ ਦੁਨੀਆ ਏ ਕਹਿੰਦੀ ਐ, ਦੁਨੀਆ ਏ ਕਹਿੰਦੀ ਐ। ਰਾਹ ਨਾ ਛੱਡੀਏ ਰਾਜੇ ਦਾ, ਉਹਦੇ ਚਰਨਾਂ 'ਚ ਹੀ ਰਹਿਣਾ। ਰਾਹ ਨਾ ਛੱਡੀਏ ਰਾਜੇ ਦਾ, ਉਹਦੇ ਚਰਨਾਂ ਚ ਹੀ ਰਹਿਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਓਏ ਐਤਵਾਰ ਜਾਈਏ ਅਸੀਂ ਬੀਜੀਏ ਮਜ਼ਾਰੇ, ਸਾਡਾ ਹੋਰ ਨਾ ਕੋਈ ਸਾਨੂੰ ਰਾਜੇ ਦੇ ਸਹਾਰੇ, ਰਾਜੇ ਦੇ ਸਹਾਰੇ। ਜਿਹੜਾ ਦਰ ਉਹਦੇ ਜਾਵੇ ਉਹਨੇ ਸਦਾ ਹੀ ਸੁਖੀ ਰਹਿਣਾ। ਜਿਹੜਾ ਦਰ ਉਹਦੇ ਜਾਵੇ ਉਹਨੇ ਸਦਾ ਹੀ ਸੁਖੀ ਰਹਿਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਹੋ ਡਾਕਟਰ ਦੀਆਂ ਤੁਸੀਂ ਦਾਤਾ ਆਸਾਂ ਨਾ ਓ ਤੋੜੀਆਂ, ਉਹਨੇ ਗੱਲਾਂ ਜੋ ਵੀ ਕਹੀਆਂ ਤੁਸੀਂ ਕਦੇ ਨਾ ਓ ਮੋੜੀਆਂ, ਕਦੇ ਨਾ ਓ ਮੋੜੀਆਂ। ਪ੍ਰਭ ਕਲਮ ਚੋਂ ਲਿਖੇ ਮਣੀ ਬੈਂਸ ਦਾ ਏ ਕਹਿਣਾ। ਪ੍ਰਭ ਕਲਮ ਚੋਂ ਲਿਖੇ ਮਣੀ ਬੈਂਸ ਦਾ ਏ ਕਹਿਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਲਓ ਜੀ, ਇਹ ਨਿੱਕਾ ਸੀ ਕਬੂਲ ਜੇ ਕੋਈ ਗਾਉਂਦੇ ਆ।